ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਬੇਨਤੀ ਕਰਦੇ ਹਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਐਂਡ ਤੱਕ ਵੇਖਿਓ, ਵੇਖ ਕੇ ਅੱਗੇ ਤੱਕ ਸ਼ੇਅਰ ਕਰਿਓ ਵੀਡੀਓ ਨੂੰ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਤੇ ਪਿੰਡ ਪਹੁੰਚ ਚੁੱਕੇ ਖੇਮਕਰਨ ਪੱਟ ਤੇ ਬਾਈ ਅਰਸ਼ਦੀਪ ਸਿੰਘ ਦੇ ਘਰ। ਆਓ ਲਈਏ ਵਧੇਰੇ ਜਾਣਕਾਰੀ, ਲੈ ਕੇ ਤੁਹਾਡੇ ਨਾਲ ਕਰੀਏ ਸਾਂਝੀ। ਵੀਰ ਜੀ ਇੱਧਰ ਆਓ ਸਾਹਮਣੇ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਵਧੀਆ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਉਹਨਾਂ ਦਾ?
ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਠੀਕ ਹੈ। ਸ਼ਹਿਰ, ਤਹਿਸੀਲ ਤੇ ਜ਼ਿਲ੍ਹਾ?
ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਇੱਕੋ ਵੈੜ ਆ?
ਇੱਕੋ ਹੀ।
ਠੀਕ ਹੈ। ਕਿੰਨਾ ਕਿੱਦਾਂ ਦੀ ਸੂਈ ਤੇ ਕਿੰਨਾ ਬੋਲਾ?
ਕੱਲ੍ਹ ਸੂਈ ਹੈ ਜੀ, ਤੇਰਾਂ ਕਿੱਲੋ ਮਗਰ ਵੱਛੀ ਹੈ ਜੀ।
ਤੇ ਮਗਰ ਕੀ? ਵੱਛੀ ਆ ਗਈ। ਕਿੰਨਾ ਬੋਲੇ ਤੋਂ ਸਟਾਰਟਿੰਗ ਆ?
ਤੇਰਾਂ ਕਿੱਲੋ ਤੋਂ ਜੀ।
ਤੇਰਾਂ ਕਿੱਲੋ ਤੋਂ। ਤੇ ਕਿੰਨਾ ਕੁ ਕਰ ਜੂਗੀ?
ਇਹ ਪੰਦਰਾਂ ਸੋਲਾਂ ਕਿੱਲੋ, ਸੋਲਾਂ ਕਿੱਲੋ ਜਾਊਗੀ।
ਸੋਲਾਂ ਕਿੱਲੋ ਦੁੱਧ ਕਰ ਜੂਗਾ ਨਾ?
ਹਾਂਜੀ।
ਕਰ ਜਾਣਾ। ਖੁੱਲ ਕੇ ਇਹਨੂੰ ਤੋਰਾ ਤਾਰਾ ਕਰਾਈਏ ਚੈੱਕ। ਲਓ ਜੀ ਸੱਜਣੋ, ਕਰ ਲਓ ਤੋਰਾ ਤਾਰਾ ਚੈੱਕ। ਸੋਲਾਂ ਕਿੱਲੋ ਜਿਹੜਾ ਦੁੱਧ ਸਤਾਰਾਂ ਕਰ ਜੂਗੀ। ਮਗਰ ਫੀਮੇਲ ਆ, ਸੋਹਣੀ ਆ। ਉਹਨੂੰ ਲੰਮੀ ਤੋਰ ਦਈਏ, ਐ ਨੂੰ ਕਰ ਦੋ। ਵੱਛੀ ਬੜੀ ਪਿਆਰੀ ਆ, ਗਰਲੈਂਡੋ ਜੀ ਚ ਆ ਗਈ ਨਸਲ ਚ। ਲਓ ਜੀ, ਥਣ ਦਿੱਤਾ ਬੜਾ ਸਾਫ ਸੁਥਰਾ ਲੱਗਾ, ਵੇਖੋ ਮੱਝਾਂ ਵਾਲਾ ਥਣ ਜੀ।
ਬਾਬਾ ਚਵਾਈ ਵੀ ਮੋਗੇ ਵਰਗੀ ਲੱਗੀ।
ਠੀਕ ਹੈ, ਲਾਇਓ ਜੀ। ਝੁੰਗੀ ਆ, ਝੁੰਗੀ ਹੋਵੇ ਪਾਰ, ਸੌਦਾ ਕਰ ਲਈਏ ਯਾਰ। ਤੇ ਸਿਆਣਿਆਂ ਦਾ ਅਖਾਣ ਕਿ ਸੌਦਾ ਜਿਹੜਾ ਭੱਜ ਕੇ ਕਰਨਾ ਚਾਹੀਦਾ। ਇਹ ਸ਼ੋਭਤ ਹੁੰਦੀ ਆ। ਇੱਕ ਮੀਨੀ ਢੇਰੀ ਮੱਝ ਨੂੰ ਕਹਿ ਦਿੰਦੇ ਆ, ਇੱਕ ਝੁੰਗੀ, ਇੱਕ ਦੁੱਲੜ ਮੱਝ। ਇਹ ਗੱਲਾਂ ਜਿਹੜੀਆਂ ਬੜੀਆਂ ਸਮਝਣ ਸੰਜੋਗ ਨੇ। ਪੰਜਾ ਪੁਰਾਣੇ ਜੋ ਵੀ ਬਜ਼ੁਰਗ ਉਹਨਾਂ ਨੂੰ ਪਤਾ ਹੈ, ਉਹ ਭੱਜ ਕੇ ਇਹਨਾਂ ਚੀਜ਼ਾਂ ਦੇ ਸੌਦੇ ਕਰਦੇ ਹੁੰਦੇ ਸੀ ਕਿ ਵਾਧੇ ਬੰਦੀ ਜਿਹੜਾ ਰਿਸਕ ਆ ਉਹ ਘਰ ਨੂੰ ਖਿੱਚ ਕੇ ਲਿਆਉਂਦੀ ਆ, ਕਿਉਂਕਿ ਸਿਆਣਿਆਂ ਦੀ ਕਹਾਵਤ ਆ। ਬਾਕੀ ਸਾਰੇ ਭੈਣ ਭਰਾ ਸਮਝ ਯੋਗ ਆ, ਕਿਉਂਕਿ ਸਾਨੂੰ ਸਾਰੇ ਭੈਣ ਭਰਾਵਾਂ ਦੀਆਂ ਤੁਹਾਡੇ ਤੁਹਾਡੇ ਤੋਂ ਹੀ ਪਤਾ ਲੱਗਾ ਤਾਂ ਅਸੀਂ ਗਾਂਹ ਇਹ ਗੱਲਾਂ ਜਿਹੜੀਆਂ ਦੱਸਦੇ ਆ।
ਹੈਲੋ।
ਤੇ ਆਪਣੀ ਜਿਹੜੀ ਆ ਨਰਖ ਪਰਖ ਕਰਕੇ ਫਿਰ ਲੈ ਕੇ ਜਾਇਓ। ਅਸੀਂ ਇਹ ਗੱਲਾਂ ਤੁਹਾਡੇ ਤੋਂ ਸਿੱਖੀਆਂ, ਇਸ ਕਰਕੇ ਸਮਝ ਕੇ ਜਾਣਾ। ਵੀਰ ਜੀ ਮੁੱਲ ਫਿਰ ਕੀ ਰਹਿ ਗਿਆ?
ਪੈਂਤੀ ਹਜ਼ਾਰ ਜੀ।
ਪੈਂਤੀ ਹਜ਼ਾਰ ਸਿਰਫ। ਠੀਕ ਹੈ ਜੀ। ਲਓ ਸੱਜਣੋ, ਪੈਂਤੀ ਹਜ਼ਾਰ ਦੇ ਵਿੱਚ ਫਿਕਸ ਜਿਹੜੀ ਮਿਲ ਜੂਗੀ। ਠੀਕ ਹੈ ਜੀ। ਤੇ ਪਿੰਡ ਸ਼ਹਿਰ ਖੇਮਕਰਨ ਪਹੁੰਚ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਣਾ ਫਰਜ਼ ਆ ਸਾਡੇ ਵੱਲੋਂ ਵੀਰਾਂ ਨੂੰ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।